BJP ਹੀ ਡਰਾਈਵ ਕਰ ਰਹੀ। ਮੇਰਾ ਅੰਦਾਜ਼ਾ ਹੈ ਕਿ ਇਹ ਇਹਨਾਂ ਦਾ ਅਸਤੀਫਾ ਵੀ ਉਹਦੀ ਇੱਕ ਕੜੀ ਹੈ। ਚੰਦ ਮਹੀਨਿਆਂ ਬਾਅਦ ਇਹਨਾਂ ਦੀਆਂ ਏਜੰਸੀਆਂ ਸਾਰਿਆਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕਰਨਗੀਆਂ। ਇੱਕ ਐਕਸਪੈਰੀਮੈਂਟ ਕੀਤਾ ਜਾ ਰਿਹਾ, ਇੱਕ ਨਵੀਂ ਕਾਕਟੇਲ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਸੁਖਬੀਰ ਹੁਣੀ BJP ਨੂੰ ਕਹਿੰਦੇ ਸੀ ਸਾਡਾ ਵੋਟ ਤੁਹਾਨੂੰ ਨਹੀਂ ਭੁਗਤ ਰਿਹਾ, ਤੇ ਉਹਨਾਂ ਨੇ ਕਿਹਾ ਕਿ ਐ ਕਰੋ ਕਿ ਐਤਕੀ ਤੁਸੀਂ ਤਿੰਨੋਂ ਪੰਥਕ ਧਿਰਾਂ ਬਾਹਰ ਹੋ ਜਾਓ, ਐਤਕੀ ਵੇਖੀਏ ਕਿ ਜਿਹੜਾ ਸ਼ੁਰੂ ਤੋਂ ਕਾਂਗਰਸ ਦੇ ਖਿਲਾਫ ਵੋਟ ਇੱਕ ਪੰਥਕ ਵੋਟ ਰਿਹਾ, ਉਹ ਐਤਕੀ ਵੀ ਸਾਨੂੰ ਪੈਂਦਾ ਕਿ ਨਹੀਂ ਪੈਂਦਾ। ਸੋ ਇਹ ਐਕਸਪੈਰੀਮੈਂਟ ਐਤਕੀ ਇਹ ਹੋ ਰਿਹਾ ਕਿ ਜਿਹੜੀਆਂ ਪੰਥਕ ਧਿਰਾਂ ਦੀ ਵੋਟ ਹੈ ਅੱਜ ਵੀ BJP ਨੂੰ ਕਬੂਲ ਕਰਦੀ ਕਿ ਨਹੀਂ ਕਰਦੀ। ਜੇ ਕਰ ਜਾਏਗੀ ਤੇ ਜੋ ਹਾਲ BJP ਨੇ ਮਹਾਰਾਸ਼ਟਰ 'ਚ ਸ਼ਿਵ ਸੈਨਾ ਦਾ ਕੀਤਾ। ਸੋ ਮੇਰਾ ਇਹ ਮੰਨਣਾ ਹੈ ਕਿ ਸਾਰਾ ਕੁਝ ਜਾਖੜ ਸਾਹਿਬ ਦਾ ਹੁਣ ਆ ਕੇ ਗੱਲ, ਜਾਖੜ ਸਾਹਿਬ ਦੀ ਤਾਂ ਥੋੜੀ ਜੀ ਹੋਰ ਵੀ ਪ੍ਰੋਬਲਮ ਜ਼ਰੂਰ ਹੈ।
ਤੇ ਹੁਣ ਸੁਖਬੀਰ ਬਾਦਲ ਕਿਸ ਤਰ੍ਹਾਂ ਲੱਗਦਾ?
ਵੇਖੋ, ਸਿੱਧੀ ਗੱਲ ਇਹਦੇ ਚ ਮੈਂ ਤੁਹਾਨੂੰ ਪਹਿਲੇ ਦੱਸੀ ਹੈ ਕਿ ਥੋੜਾ ਜਿਹਾ ਧਿਆਨ ਨਾਲ ਥੋੜਾ ਜਿਹਾ ਵਿਚਾਰੀਏ ਆਪਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕੱਲਿਆਂ ਤੇ ਅਕਾਲ ਤਖਤ ਸਾਹਿਬ ਜੀ ਵੱਲੋਂ ਇਹਨਾਂ ਨੂੰ ਮਨਾਹੀ ਕੀਤੀ ਗਈ ਸੀ ਕਿ ਤੁਸੀਂ ਥੋੜੀ ਦੇਰ ਵਾਸਤੇ ਜਿੰਨੀ ਚਿਰ ਤੁਹਾਨੂੰ ਸਜ਼ਾ ਨਹੀਂ ਲੱਗਦੀ ਓਨਾ ਚਿਰ ਤੁਸੀਂ ਆਪਣੀ ਪੋਲੀਟੀਕਲ ਐਕਟੀਵਿਟੀ ਬੰਦ ਕਰੋ। ਬਟ ਇਹਨਾਂ ਦੀ ਪਾਰਟੀ ਨੇ in their own wisdom meeting ਕੀਤੀ ਤੇ ਇਹ ਗੱਲ ਕਹੀ ਕਿ ਜੋ ਸਾਡਾ ਜਰਨੈਲ ਹੀ ਨਹੀਂ ਬਾਹਰ ਨਿਕਲ ਸਕਦਾ, ਸੋ ਅਸੀਂ ਇਲੈਕਸ਼ਨ ਨਹੀਂ ਲੜਨਾ। ਇਹੀ ਸਵਾਲ ਫਿਰ ਮੈਂ ਜਿਹੜੀ ਆਪਣੀ ਦੂਸਰੀ ਪਾਰਟੀ ਹੈ ਢੀਂਡਸਾ ਸਾਹਿਬ ਵਾਲੀ, ਉਹਨੂੰ ਸੁਧਾਰ ਲਹਿਰ ਵਾਲਿਆਂ ਨੂੰ ਮੈਂ ਪੁੱਛਿਆ ਸੀ ਕਿ ਚਲੋ ਤੁਹਾਡੇ ਕੋਲ ਤੇ ਗੋਲਡਨ ਓਪਰਚੁਨਿਟੀ ਸੀ, ਜਦੋਂ ਬਾਦਲ ਸਾਹਿਬ ਦਾ ਧੜਾ ਨਹੀਂ ਸੀ ਲੜ ਰਿਹਾ, ਤੁਸੀਂ ਖਿਲਾਰਦੇ, ਤੁਹਾਨੂੰ ਹੀ ਉਹ ਵੋਟ ਟ੍ਰਾਂਸਫਰ ਹੋ ਜਾਂਦਾ, ਤੁਹਾਡੇ ਨਾਲ ਜੁੜ ਜਾਂਦਾ, ਤੁਸੀਂ ਕਿਉਂ ਨਹੀਂ ਆਏ? ਇਸ ਤਰ੍ਹਾਂ ਹੀ ਮੇਰਾ ਸਵਾਲ ਡਿਬਰੂਗੜ੍ਹ ਵਾਲਿਆਂ ਨੂੰ ਸੀ ਕਿ ਤੁਸੀਂ ਬਾਕੀਆਂ ਨੇ ਤੇ ਅਨਾਉਂਸ ਕਰਨੇ ਸੀ, ਤੁਸੀਂ ਤੇ ਅਨਾਉਂਸ ਕੀਤੇ ਕੈਂਡੀਡੇਟਸ, ਤੁਸੀਂ ਵਿਡਰਾਅ ਕਿਉਂ ਕੀਤੇ? ਤੇ ਜੋ ਅੱਜ ਜਾਖੜ ਸਾਹਿਬ ਖੁਦ ਕੰਸੀਡ ਕਰ ਰਹੇ ਨੇ, ਇੱਕ ਗੱਲ ਸਿੱਧੇ ਤੌਰ ਸਮਝ ਲਓ, ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਪਿਛਲੇ, ਇਹ ਸਾਰਾ BJP ਹੀ ਡਰਾਈਵ ਕਰ ਰਹੀ। ਮੇਰਾ ਅੰਦਾਜ਼ਾ ਹੈ ਕਿ ਇਹ ਇਹਨਾਂ ਦਾ ਅਸਤੀਫਾ ਵੀ ਉਹਦੀ ਇੱਕ ਕੜੀ ਹੈ। ਚੰਦ ਮਹੀਨਿਆਂ ਬਾਅਦ ਇਹਨਾਂ ਦੀਆਂ ਏਜੰਸੀਆਂ ਸਾਰਿਆਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕਰਨਗੀਆਂ। ਇੱਕ ਐਕਸਪੈਰੀਮੈਂਟ ਕੀਤਾ ਜਾ ਰਿਹਾ, ਇੱਕ ਨਵੀਂ ਕਾਕਟੇਲ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਸੁਖਬੀਰ ਹੁਣੀ BJP ਨੂੰ ਕਹਿੰਦੇ ਸੀ ਸਾਡਾ ਵੋਟ ਤੁਹਾਨੂੰ ਨਹੀਂ ਭੁਗਤ ਰਿਹਾ, ਤੇ ਉਹਨਾਂ ਨੇ ਕਿਹਾ ਕਿ ਐ ਕਰੋ ਕਿ ਐਤਕੀ ਤੁਸੀਂ ਤਿੰਨੋਂ ਪੰਥਕ ਧਿਰਾਂ ਬਾਹਰ ਹੋ ਜਾਓ, ਐਤਕੀ ਵੇਖੀਏ ਕਿ ਜਿਹੜਾ ਸ਼ੁਰੂ ਤੋਂ ਕਾਂਗਰਸ ਦੇ ਖਿਲਾਫ ਵੋਟ ਇੱਕ ਪੰਥਕ ਵੋਟ ਰਿਹਾ, ਉਹ ਐਤਕੀ ਵੀ ਸਾਨੂੰ ਪੈਂਦਾ ਕਿ ਨਹੀਂ ਪੈਂਦਾ। ਸੋ ਇਹ ਐਕਸਪੈਰੀਮੈਂਟ ਐਤਕੀ ਇਹ ਹੋ ਰਿਹਾ ਕਿ ਜਿਹੜੀਆਂ ਪੰਥਕ ਧਿਰਾਂ ਦੀ ਵੋਟ ਹੈ ਅੱਜ ਵੀ BJP ਨੂੰ ਕਬੂਲ ਕਰਦੀ ਕਿ ਨਹੀਂ ਕਰਦੀ।
ਜੇ ਕਰ ਜਾਏਗੀ ਤੇ ਜੋ ਹਾਲ BJP ਨੇ ਮਹਾਰਾਸ਼ਟਰ 'ਚ ਸ਼ਿਵ ਸੈਨਾ ਦਾ ਕੀਤਾ, ਜੋ ਚੌਟਾਲਿਆਂ ਦੇ ਹਰਿਆਣੇ 'ਚ ਕੀਤਾ, ਉਹ ਫਿਰ ਅਕਾਲੀ ਦਲ ਦਾ ਕਰਨਗੇ। ਤੇ ਜੇ ਨਾ ਵੋਟ ਭੁਗਤੇਗੀ, ਫਿਰ ਇਹਨਾਂ ਨੂੰ ਅੱਗੇ ਲਾ ਦੇਣਗੇ, ਆਪ ਪਿੱਛੇ ਹੋ ਜਾਣਗੇ। ਬਟ ਵਾਗਡੋਰ ਸਰਕਾਰ ਦੀ ਤੇ ਇਥੋਂ ਦੀ ਪੰਜਾਬ ਦੀ BJP ਦੇ ਹੱਥ 'ਚ ਰਹੇਗੀ, ਅਕਾਲੀ ਦਲ ਦੇ ਹੱਥ 'ਚ ਨਹੀਂ ਰਹੇਗੀ। ਸੋ ਮੇਰਾ ਇਹ ਮੰਨਣਾ ਹੈ ਕਿ ਸਾਰਾ ਕੁਝ ਜਾਖੜ ਸਾਹਿਬ ਦਾ ਹੁਣ ਆ ਕੇ ਜਾਖੜ ਸਾਹਿਬ ਦੀ ਤਾਂ ਥੋੜੀ ਜੀ ਹੋਰ ਵੀ ਪ੍ਰੋਬਲਮ ਜ਼ਰੂਰ ਹੈ। ਉਹਨਾਂ ਨੂੰ ਆਸ ਉਮੀਦ ਸੀ ਕਿ ਮੈਨੂੰ ਇਹ ਕਿਤੇ ਕੰਪਨਸੇਟ ਕਰਨਗੇ। ਉਹ ਮੈਨੂੰ ਲੱਗਦਾ ਹੈ ਕਿ ਕੰਪਨਸੇਸ਼ਨ ਕਿਸੇ ਹੋਰ ਨੂੰ ਮਿਲ ਗਈ ਉਹਨਾਂ ਦੇ ਬਜਾਏ। ਸੋ ਆਬਵੀਅਸਲੀ, ਬਟ ਉਹਨਾਂ ਦੇ ਜਿਹੜੇ ਇਸ਼ੂਜ਼ ਉਹਨਾਂ ਨੇ ਚੁੱਕੇ, ਮੈਂ ਉਹਦੇ ਨਾਲ ਸਹਿਮਤੀ ਪ੍ਰਗਟਾਨਾ ਜਿਹੜਾ ਉਹਨਾਂ ਨੇ ਕਿਹਾ ਕਿ BJP ਦੀ ਲੀਡਰਸ਼ਿਪ ਜਿਹੜੀ ਪੰਜਾਬ ਦੇ ਸੈਂਟੀਮੈਂਟਸ ਨੂੰ ਨਹੀਂ ਸਮਝਦੀ।
ਲੰਬੀ ਗੱਲ ਹੈ, ਇੱਕ ਸਕਿੰਟ ਦੀ ਗੱਲ ਹੈ ਜੀ, ਬਹੁਤ ਲੰਬੀ ਗੱਲ।
ਮੈਂ ਬਿਲਕੁਲ ਉਹਨਾਂ ਦੇ ਨਾਲ ਇਹਦੀ ਸਰਾਹਨਾ ਕਰਨਾ ਚਾਹੁੰਦਾ ਕਿ ਇੱਕ BJP ਦਾ ਅਜੇ ਤੱਕ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਕਿ ਮੋਦੀ ਸਾਹਿਬ ਤੇ BJP ਦੀ ਲੀਡਰਸ਼ਿਪ ਪੰਜਾਬ ਦੇ ਸੈਂਟੀਮੈਂਟ ਨੂੰ ਨਹੀਂ ਸਮਝਦੀ। ਜਿਹੜਾ ਉਹਨਾਂ ਨੇ ਵੇਖੋ, ਇੱਕ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਣਾ ਚਾਹੁੰਦਾ, ਜਿਹੜੇ 12 ਏਕੜ ਜਗ੍ਹਾ ਪੰਚਕੂਲੇ ਦੇ ਵਿੱਚ ਹਰਿਆਣੇ ਨੇ UT ਨੂੰ ਦਿੱਤੀ ਹੈ, ਇਹ ਟ੍ਰਾਂਸਫਰ ਆਫ ਲੈਂਡ ਕਿ 10 ਏਕੜ ਚੰਡੀਗੜ੍ਹ 'ਚ ਲੈ ਲਈ ਤੇ 12 ਪੰਚਕੂਲੇ ਦੇ, ਉਹਦਾ ਸਾਰਾ ਇੱਕੋ ਸੜਕ ਤੇ ਹੈ, 1 ਕਿਲੋਮੀਟਰ ਦਾ ਫਰਕ ਹੈ। ਉਹਦਾ ਮਤਲਬ ਕੀ ਸੀ? ਉਹਦਾ ਮਤਲਬ ਇੰਨਾ ਹੀ ਹੈ ਕਿ ਇਹ 1966 ਦੇ ਵਿੱਚ ਪੰਜਾਬ ਨੂੰ ਦਿੱਤਾ ਗਿਆ ਸੀ ਚੰਡੀਗੜ੍ਹ, ਇਹ ਮਾਲਕੀਅਤ ਦੇ ਖਾਤੇ ਵਿੱਚ ਹਰਿਆਣੇ ਦਾ ਨਾਂ ਪਵਾਇਆ। ਇੱਕ ਸਿੱਧੀ ਤੌਰ ਇਹ ਸਮਝ ਲਓ ਮਾਲਕੀ ਤੇ ਜਿਸ ਤਰ੍ਹਾਂ ਕਈ ਵਾਰ ਮਜ਼ਾਰੇ ਆਪਣੀ ਗਰਦੌਰੀ ਬਦਲਾ ਕੇ ਪਟਵਾਰੀ ਕੋਲੋਂ ਆਪਣਾ ਨਾਮ ਪਵਾ ਲੈਂਦੇ ਨੇ ਤੇ ਉਹਦਾ ਤੁਹਾਨੂੰ ਪਤਾ ਲੱਗ ਜਾਂਦਾ ਉਹਦਾ ਮਤਲਬ ਕੀ ਹੁੰਦਾ। ਤੋ ਇਹ ਇਹਨਾਂ ਨੇ ਹਰਿਆਣੇ ਦਾ ਨਾਂ ਬੈਕਡੋਰ ਪਾਇਆ, ਪੈਲੀ 12 ਕਿੱਲੇ ਦੇ ਦਿੱਤੀ ਹੈ। ਜਿਹੜਾ ਚੰਡੀਗੜ੍ਹ ਦਾ ਜਿਹੜਾ ਵੈਸੇ ਵੀ ਐਕਟ ਹੈ, ਉਹਦੇ ਮੁਤਾਬਕ ਕੋਈ ਟ੍ਰਾਂਸਫਰ ਆਫ ਲੈਂਡ ਅਲਾਉਡ ਨਹੀਂ ਹੈ। ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿਹੜੇ ਕਾਇਦਾ ਕਾਨੂੰਨ ਮੁਤਾਬਕ ਚੰਡੀਗੜ੍ਹ ਬਣਿਆ, ਉਹਦੇ ਮੁਤਾਬਕ no transfer of land is allowed. ਇਹ ਵੀ ਕੋਰਟ ਦੇ ਵਿੱਚ ਜਾਏਗਾ, ਚੈਲੰਜ ਹੋਏਗਾ ਤੇ ਟਰਨ ਡਾਊਨ ਕੀਤਾ ਜਾਏਗਾ।
ਦਲਬੀਰ ਗੋਲਡੀ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਦੇਖੋ ਜੀ, ਉਹਦੇ ਬਾਰੇ ਜੋ ਕੁਝ ਸਾਡੇ ਸੈਕਟਰੀ AICC ਨੇ ਕਹਿ ਦਿੱਤਾ, ਮੈਂ ਓਨਾ ਹੀ ਕਹਿਣਾ ਚਾਹੁੰਦਾ, ਨਥਿੰਗ ਮੋਰ।